ਨਰਸਰੀ ਕਲਾਸ ਦਾ ਜਿਹੜਾ ਅ, ਅੱਜ ਜਿਹੜਾ ਡਰਾ ਸਿਸਟਮ ਦੇ ਨਾਲ ਉਹ, ਅ, ਨਾਮ ਕੱਢੇ ਗਏ ਨੇ, ਕਿਉਂਕਿ ਜਿਹੜੀਆਂ ਰਜਿਸਟ੍ਰੇਸ਼ਨ ਸੀ ਉਹ ਬਹੁਤ ਜ਼ਿਆਦਾ ਹੋ ਗਈਆਂ ਸੀ। ਸੋ ਇਸ ਕਰਕੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਇੱਕ ਲੱਕੀ ਡਰਾ ਕਰ ਦਈਏ, ਕਿਉਂਕਿ ਛਪੰਜਾ ਜਿਹੜੀਆਂ ਸੀਟਸ ਸੀ ਤੇ ਰਜਿਸਟ੍ਰੇਸ਼ਨ ਦੋ ਸੌ ਦੇ ਕਰੀਬ ਸੀ। ਸੋ ਇਸ ਕਰਕੇ ਉਹ ਲੱਕੀ ਡਰਾ ਜਿਹੜਾ ਉਹ ਅੱਜ ਕੱਢਿਆ ਗਿਆ। ਸੋ ਮੈਂ ਮੁਬਾਰਕਬਾਦ ਦਿੰਦਾ ਜਿਹੜੇ ਬੱਚੇ ਸਕਸੈਸ ਹੋਏ ਨੇ ਔਰ ਜੋ ਬੱਚੇ ਰਹਿ ਗਏ ਨੇ, ਕਾਮਨਾ ਕਰਦਾ ਵੀ ਉਹਨਾਂ ਦੇ ਵੀ ਕਿਸੇ ਚੰਗੇ ਸਕੂਲਾਂ 'ਚ ਐਡਮਿਸ਼ਨ। ਤੇਰਾਂ ਦੇ ਵਿੱਚ ਜਿਹੜਾ ਅ, ਅਸੀਂ ਇਹ ਸਟਾਰਟ ਕੀਤਾ ਸੀ ਤੇ ਅੱਜ ਬੜੇ ਉਦੋਂ ਪਚਾਸੀ ਸਟੂਡੈਂਟ ਸੀ ਤੇ ਅੱਜ ਅਮ, ਮੇਰਾ ਖਿਆਲ ਵੀ ਅੱਜ ਦੇ ਡਰਾ ਲਾ ਕੇ ਪੰਦਰਾਂ ਸੌ ਪਲੱਸ ਦੇ ਕਰੀਬ ਜਿਹੜੇ ਸਟੂਡੈਂਟ।
देखिए, मुझे लगता है कि लैंग्वेज के साथ साथ स्किल्स बहुत ज़्यादा इंपॉर्टेंट है। अगर मुझे अपने बच्चे को एक ग्लोबल प्लेटफॉर्म पे देखना है तो मुझे लगता है हम एक भी ऐसा इनिशिएटिव नहीं है जो जे I S नहीं लेता है। और बहुत प्राउडली मैं शेयर कर सकती हूँ कि हमारे बच्चे नाइन्थ स्टैंडर्ड ऑनवर्ड्स ही, मेरे पास ऐसे बच्चे हैं जो इंटरनेशनल लेवल के प्लेटफॉर्म पे स्कूल को ही नहीं, देश को भी रिप्रेजेंट कर चुके हैं। तो जहां तक रही सिर्फ एक लैंग्वेज की, लैंग्वेज के अलावा हम लोग अपने बच्चों को स्किल सेट के साथ इक्विप करने में विश्वास रखते हैं।
ਖਰੜ ਦੇ ਮਾਤਾ ਹਰਚਰਨ ਕੌਰ ਐਜੂਕੇਸ਼ਨ ਟਰਸਟ ਦੇ ਵੱਲੋਂ ਅੱਜ ਗਿਲਕੋ ਇੰਟਰਨੈਸ਼ਨਲ ਸਕੂਲ, ਜੋ ਕਿ ਮਾਤਾ ਹਰਚਰਨ ਕੌਰ ਐਜੂਕੇਸ਼ਨ ਟਰਸਟ ਹੈ, ਉਸ ਦੇ ਵੱਲੋਂ ਅੱਜ ਨਰਸਰੀ ਕਲਾਸ ਦਾ ਜਿਹੜਾ ਡਰਾ ਕੱਢਿਆ ਗਿਆ। ਕਿਉਂ ਡਰਾ ਕੱਢਿਆ ਗਿਆ, ਕੀ ਮਕਸਦ ਹੈ ਇਸ ਡਰਾ ਦਾ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਮਾਤਾ ਹਰਚਰਨ ਕੌਰ ਐਜੂਕੇਸ਼ਨ ਟਰਸਟ, ਜੋ ਕਿ ਗਿਲਕੋ ਇੰਟਰਨੈਸ਼ਨਲ ਸਕੂਲ ਦੇ ਨਾਮ ਤੇ ਖਰੜ ਦੇ ਵਿੱਚ ਸਥਿਤ ਹੈ, ਬਹੁਤ ਪ੍ਰਸਿੱਧ ਸਕੂਲ ਹੈ, ਉਸ ਦੇ ਵਿੱਚ ਡਰਾ ਕੱਢਿਆ ਜਾ ਰਿਹਾ ਤੇ ਤੁਹਾਨੂੰ ਦਿਖਾਉਂਦੇ ਹਾਂ ਉਸ ਦੀਆਂ ਲਾਈਵ ਤਸਵੀਰਾਂ।
Registration number eight eight two one. Father's name Nishant Sehgal. Next we have Sanchi Chopra. Registration number eight six five eight. Father's name Ajay Chopra. I request uh, Ritika ma'am to please come up on the stage and take out the slips, please. Next we have Kaina Deol. Parent of Kaina Deol, I request you to please come up on the stage. Thank you, sir. Next is Kiyansh Bansal. Registration number eight eight six one. Father's name Puneet Bansal.
Next is Yash Kritika Thakur. Yash Kritika Thakur, registration number eight eight two nine. Next is Kanav Sharma, registration number eight eight one two. So this is the second last name. Sahib Kaur, eight six three eight. Sahib Kaur, registration number eight six three eight. Last lucky draw of the day. So the last draw of the day is Evelyn Kaur, registration number eight eight two six. Mother's name Monica Saini.
ਜੀ, Nursery class ਦਾ ਜਿਹੜਾ ਅ, ਅੱਜ ਜਿਹੜਾ ਡਰਾ ਸਿਸਟਮ ਦੇ ਨਾਲ ਉਹ, ਅ, ਨਾਮ ਕੱਢੇ ਗਏ ਨੇ, ਕਿਉਂਕਿ ਜਿਹੜੀਆਂ ਰਜਿਸਟ੍ਰੇਸ਼ਨ ਸੀ ਉਹ ਬਹੁਤ ਜ਼ਿਆਦਾ ਹੋ ਗਈਆਂ ਸੀ।
Evelyn Kaur.
ਸੋ ਇਸ ਕਰਕੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਇੱਕ ਲੱਕੀ ਡਰਾ ਕਰ ਦਈਏ, ਕਿਉਂਕਿ ਛਪੰਜਾ ਜਿਹੜੀਆਂ ਸੀਟਸ ਸੀ ਤੇ ਰਜਿਸਟ੍ਰੇਸ਼ਨ ਦੋ ਸੌ ਦੇ ਕਰੀਬ ਸੀ। ਸੋ ਇਸ ਕਰਕੇ ਉਹ ਲੱਕੀ ਡਰਾ ਜਿਹੜਾ ਉਹ ਅੱਜ ਕੱਢਿਆ ਗਿਆ। ਸੋ ਮੈਂ ਮੁਬਾਰਕਬਾਦ ਦਿੰਦਾ ਜਿਹੜੇ ਬੱਚੇ ਸਕਸੈਸ ਹੋਏ ਨੇ ਔਰ ਜੋ ਬੱਚੇ ਰਹਿ ਗਏ ਨੇ, ਕਾਮਨਾ ਕਰਦਾ ਵੀ ਉਹਨਾਂ ਦੇ ਵੀ ਕਿਸੇ ਚੰਗੇ ਸਕੂਲਾਂ 'ਚ ਐਡਮਿਸ਼ਨਾਂ ਜਿਹੜੀਆਂ ਹੋਣ।
ਕਿੰਨੇ ਕੁ ਸਾਲ ਹੋ ਗਏ ਨੇ ਇੰਟਰਨੈਸ਼ਨਲ ਸਕੂਲ ਖੁੱਲ੍ਹਣ ਨੂੰ ਗਿਲਕੋ?
ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਅਹ, ਅਸੀਂ ਇਹ ਸਟਾਰਟ ਕੀਤਾ ਸੀ ਤੇ ਅੱਜ ਬੜੇ ਉਦੋਂ ਪਚਾਸੀ ਸਟੂਡੈਂਟ ਸੀ ਤੇ ਅੱਜ ਅਮ, ਮੇਰਾ ਖਿਆਲ ਵੀ ਅੱਜ ਦੇ ਡਰਾ ਲਾ ਕੇ ਪੰਦਰਾਂ ਸੌ ਪਲੱਸ ਦੇ ਕਰੀਬ ਜਿਹੜੇ ਸਟੂਡੈਂਟ ਇੱਥੇ ਹੋ ਗਏ ਨੇ।
ਤੇ ਸਕੂਲ ਦੀ ਉਪਲਬਧੀਆਂ ਬਾਰੇ ਦੱਸੋਗੇ ਜੀ?
ਸਕੂਲ ਦੀਆਂ ਉਪਲਬਧੀਆਂ ਇਹ ਹੈ ਜੀ ਵੀ ਦੇਖੋ, ਅਕੈਡਮਿਕ ਬਹੁਤ ਅੱਛਾ ਚੱਲ ਰਿਹਾ ਹੈ, ਗੇਮਸ ਦੇ ਵਿੱਚ ਬੜਾ ਅੱਛਾ ਚੱਲ ਰਿਹਾ, ਹੋਰ ਐਕਟੀਵਿਟੀ ਸਾਡੇ ਬੱਚੇ ਬਾਹਰਲੇ ਕੰਟਰੀਆਂ 'ਚ ਵੀ ਜਾ ਕੇ ਆਏ ਨੇ। ਐਕਸਚੇਂਜ ਪ੍ਰੋਗਰਾਮ ਵੀ ਸ਼ੁਰੂ ਕਰ ਰਹੇ ਹਾਂ ਵੀ ਸਾਡੇ ਬੱਚੇ ਬਾਹਰ ਜਾਣ ਤੇ ਉਹਨਾਂ ਦੇ ਉੱਥੋਂ ਬਾਹਰੋਂ ਬੱਚੇ ਇੱਥੇ ਆ ਕੇ ਜਿਵੇਂ ਐਕਸਚੇਂਜ ਪ੍ਰੋਗਰਾਮ ਹੁੰਦਾ, ਉਹ ਵੀ ਸਟਾਰਟ ਕਰ ਰਹੇ ਹਾਂ। ਕਿੰਨੀਆਂ ਹੀ ਯੂਨੀਵਰਸਿਟੀਆਂ ਦੇ ਨਾਲ ਟਾਈ ਅਪ ਹੈ ਸਕੂਲ ਦਾ, ਜਿਹੜੇ ਕਿ ਬੱਚੇ ਪਲੱਸ ਟੂ ਕਰਨ ਤੋਂ ਬਾਅਦ ਉੱਥੇ ਜਾ ਕੇ ਆਪਣੀ ਸਟੱਡੀ ਕਰ ਸਕਦੇ ਨੇ। ਸੋ ਬੜੀਆਂ ਬਹੁਤ ਐਕਟੀਵਿਟੀਜ਼ ਜਿਹੜਾ ਸਕੂਲ ਆਪਣੇ ਤੌਰ ਤੇ ਕਰ ਰਿਹਾ।
अ, हम लोगों ने ऑलरेडी इंक्लूड कर दिया है, थर्ड स्टैंडर्ड से फ्रेंच इंट्रोड्यूस है हमारे स्कूल में और बच्चों को अ, पूरी तरीके से कोर्स में इंक्लूडेड है फ्रेंच का exposure. Okay,
ਜੀ।
सो फ्रेंच लैंग्वेज का जो बच्चों को एक इक्विप्ड करने का जो हमारा एक मिशन है, that is already there from grade three onwards. और उसके अलावा जो बड़ी क्लासेस में आते आते अगर बच्चा एज अ स्किल उसको ऑप्ट करना चाहता है तो वो भी हमारे पास ऑप्शन और हम बच्चों को उस तरह का एक एक्सपोजर देते हैं।
इन फ्यूचर आने वाले समय में किसी और लैंग्वेज की भी ऑप्शन है कुछ?
अ, देखिए, मुझे लगता है कि लैंग्वेज के साथ साथ स्किल्स बहुत ज़्यादा इंपॉर्टेंट है। अगर मुझे अपने बच्चे को एक ग्लोबल प्लेटफॉर्म पे देखना है तो मुझे लगता है हम एक भी ऐसा इनिशिएटिव नहीं है जो जीआईएस नहीं लेता है।
और बहुत प्राउडली मैं शेयर कर सकती हूँ कि हमारे बच्चे नाइन्थ स्टैंडर्ड ऑनवर्ड्स ही, मेरे पास ऐसे बच्चे हैं जो इंटरनेशनल लेवल के प्लेटफॉर्म पर स्कूल को ही नहीं, देश को भी रिप्रेजेंट कर चुके हैं। तो जहां तक रही सिर्फ एक लैंग्वेज की, लैंग्वेज के अलावा हम लोग अपने बच्चों को स्किल सेट के साथ इक्विप करने में विश्वास रखते हैं।
मेरा नाम डॉक्टर शिवशंकर पॉल है। मैं वाइस प्रिंसिपल हूँ गिलको इंटरनेशनल स्कूल का। अ, मैं यहाँ पर सात साल से काम कर रहा हूँ और यहाँ पर गिलको इंटरनेशनल स्कूल सिर्फ बच्चों के लिए एकेडमिक्स में फोकस नहीं करता, एक्स्ट्रा करिकुलर एक्टिविटी में भी फोकस करता है। स्पोर्ट्स से लेके सारी उपलब्धियाँ जो भी कर सकते हैं बच्चे, सारा एक्सपोजर दिया जाता है उनको। नेशनल लेवल से लेके डिस्ट्रिक्ट लेवल, हर गेम, हर स्पोर्ट्स, हर चीज़ों में हम उनको प्रोत्साहित करते हैं और उनको इनकरेज करते हैं कि आप पार्टिसिपेट करो। First batch of class twelve, जो तीन साल पहले हमारा फर्स्ट बैच था, उसमें सात बच्चे कनाडा में ऑलरेडी प्लेस हैं, ऑलरेडी वहाँ पर जा चुके हैं। हमारे Canadian university, Australian university, U S के बहुत सारे यूनिवर्सिटीज़ हैं जिनके साथ हमारा टाई अप भी है, एम ओ यू हमने साइन किया हुआ है। जो बच्चे हमारे स्कूल से पास आउट करके जाएंगे, क्लास ट्वेल्व के बाद उनको आईएल्ट्स देने की ज़रूरत नहीं है, they have already enrolled. मतलब कि ये टाई अप हमारे साथ म्यूचुअली हुआ हुआ है यूनिवर्सिटीज़ के साथ।
आ, आज जो ड्रा निकाला गया है, इसका क्या मकसद है?
हाँ जी,
क्यों ड्रा ड्रा की नौबत क्यों आई?
क्योंकि सर हम लाइक अब इस पोजीशन में है कि हमारे पास लिमिटेड सीट है। एक सेक्शन में हम चौबीस बच्चों से ज़्यादा नहीं लेते हैं, क्योंकि हम टीचर टू स्टूडेंट रेशियो जो
नर्सरी की कितने सेक्शन बनाए हैं आपने?
हमने चार सेक्शन बनाए हैं नर्सरी के, टोटल छियानवे सीट्स हैं, जिसमें कि आज हमने ड्रॉ ऑफ लॉट के थ्रू छप्पन बच्चों के लिए ड्रॉ निकाला है, जिनमें बहुत सारे अप्लीकेंट्स थे, बहुत सारे लाइक पेरेंट्स मायूस होके भी गए होंगे, but now we are in a position कि हम उनको कैटर कर सकते हैं, क्योंकि हमें उनको बेस्ट देना है। हमारे टीचर जब क्लासरूम में होते हैं, उनका अटेंशन स्पैन या बच्चों के साथ जो मिलजुल होता है, उनको प्ले वे तरीके से जो पढ़ाते हैं, उसके लिए उनको प्रॉपर तरीके से टाइम देना होता है। अगर नंबर ऑफ स्ट्रेंथ ज़्यादा होगी, नंबर ऑफ बच्चे ज़्यादा होंगे, तो हम ये फोकस नहीं कर पाएंगे। तो हमारा मकसद ये है, जो हमारे चेयरमैन सर का मकसद है, जो प्रिंसिपल मैम का मकसद है, जो हमारा विज़न है, स्कूल का विज़न है, वो हमेशा हमेशा यही होता है कि जो भी बच्चे होंगे वो टीचर के साथ घुल मिल के प्ले वे तरीके से खुशी अपने लाइक जिस तरह से आप अपने आप को एक्सप्लोर कर सकते हैं, जो भी करना चाहें वो कर सकते हैं।
Gursimran Khosla and I'm the headmistress here at Gilco International School, ਜਿਹੜਾ ਕਿੰਡਰਗਾਰਟਨ ਤੇ ਫਾਊਂਡੇਸ਼ਨਲ ਸਟੇਜ ਹੈਗਾ, ਜਿਹੜਾ ਨਰਸਰੀ ਤੋਂ ਲੈ ਕੇ ਕਲਾਸ ਟੂ ਤੱਕ, ਉਹਨਾਂ ਦਾ I'm taking care of them, and it is a curriculum that we are running over here. ਇੰਨੀ ਸਾਨੂੰ ਐਪਰੀਸੀਏਸ਼ਨ ਮਿਲੀ ਹੈ ਅਹ, ਖਰੜ ਵਿੱਚ that uh, ਪਿਛਲੇ ਦੋ ਸਾਲਾਂ ਤੋਂ ਐਡਮਿਸ਼ਨਸ ਲਈ ਕੁਐਰੀਜ਼ ਆ ਰਹੀਆਂ ਸੀਗੀਆਂ, ਬਟ this time because ਬਿਲਕੁਲ ਅਸੀਂ ਗਿਲਕੋ ਫਾਊਂਡ ਫਾਊਂਡੇਸ਼ਨ ਦੇ ਨਾਲ ਹੈਗੇ ਹਾਂ। The same procedure we have, very transparent. ਸਾਡੇ ਕੋਲ ਇੰਨੇ ਸਾਰੇ ਐਪਲੀਕੇਸ਼ਨਸ ਆ ਰਹੇ ਸੀਗੇ, ਬਟ ਸੀਟਸ ਸਾਡੀਆਂ ਬਿਲਕੁਲ ਕਨਫਰਮਡ ਹੈਗੀਆਂ। ਅਸੀਂ ਚੌਵੀ ਚਿਲਡਰਨ ਤੋਂ ਜ਼ਿਆਦਾ ਜਾਂਦੇ ਨਹੀਂ ਨਰਸਰੀ ਵਿੱਚ, ਐਂਡ ਉਸ ਲਈ ਕਿਉਂਕਿ ਇੰਨੀ ਓਵਰਵੈਲਮਿੰਗ ਰਿਸਪਾਂਸ ਆ ਰਿਹਾ ਸੀ ਐਡਮਿਸ਼ਨ ਲਈ, ਵੀ ਥਾਟ ਕਿ ਬਿਲਕੁਲ ਟਰਾਂਸਪੇਰੈਂਟ ਰੱਖਾਂਗੇ ਐਂਡ ਉਸ ਨਾਲ ਲੱਕੀ ਡਰਾ ਤੋਂ ਬੈਟਰ ਕੋਈ ਹੈ ਹੀ ਨਹੀਂ ਆਪਸ਼ਨ। ਐਂਡ ਡਰਾ ਆਲਸੋ ਅਸੀਂ ਬਿਲਕੁਲ ਸਾਰਿਆਂ ਦੇ ਸਾਹਮਣੇ ਕੀਤਾ ਹੈ, ਇੱਕ ਪੇਰੈਂਟ ਚੇਨ ਬਣਾ ਕਰਕੇ ਓਪਨਲੀ ਕੀਤਾ ਹੈ for all the nursery classes.
ਜਿਹੜੇ ਬੱਚਿਆਂ ਨੂੰ ਐਡਮਿਸ਼ਨ ਮਿਲੀ ਹੈ, ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
Welcome to the Gilco family. We are so excited to have you on board. And ਇਹ ਜਰਨੀ ਹੈਗੀ ਹੈ ਜਿਸ ਵਿੱਚ ਅਸੀਂ ਇੱਕ ਸਰਕਲ ਬਣਾਉਂਦੇ ਆ, ਪੇਰੈਂਟਸ ਤੇ ਟੀਚਰਸ, ਤੇ ਸ- ਬਿਲਕੁਲ ਸੈਂਟਰ ਵਿੱਚ ਸਾਡੇ ਬੱਚੇ ਰਹਿੰਦੇ ਨੇ। So it is a very child centric approach. We are very thrilled to start this journey with them. ਉਹਨਾਂ ਦੀ ਐਜੂਕੇਸ਼ਨ ਸਾਡੇ ਨਾਲ ਸ਼ੁਰੂ ਹੋ ਰਹੀ ਹੈ, ਇਹ ਸਾਡੇ ਲਈ ਬੜੀ ਗਰਵ ਦੀ ਗੱਲ ਹੈ।
ਜਿਹੜੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲੀ, ਉਹਨਾਂ ਦੇ ਬੱਚੇ ਕੇ ਮਾਪੇ ਜਿਹੜੇ ਨੇ ਕਿਤੇ ਨਾ ਕਿਤੇ ਮਾਯੂਸ ਹੋ ਕੇ ਗਏ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
Thank you so much for firstly ਤੁਸੀਂ ਸਾਨੂੰ ਇਹ ਟਾਈਮ ਦਿੱਤਾ ਆਪਣਾ, ਐਂਡ ਕੋਸ਼ਿਸ਼ ਇਹੀ ਹੈਗਾ ਹੈ ਕਿ ਅਸੀਂ ਸੈਕਸ਼ਨਸ ਵਧਾ ਦਈਏ। ਨੈਕਸਟ ਈਅਰ ਪਲੀਜ਼ ਟਰਾਈ ਕਰੋ, ਹੋ ਸਕਦਾ ਹੈ ਕਿ ਐਡਮਿਸ਼ਨ ਹੋ ਜਾਏ, but at the same time the community is open. ਸ਼ਾਮ ਨੂੰ we have classes over here where you can still be a part of the Gilco family. It is a community together.
ਤੁਸੀਂ ਦੇਖੀਆਂ ਤਸਵੀਰਾਂ ਮਾਤਾ ਹਰਚਰਨ ਕੌਰ ਐਜੂਕੇਸ਼ਨ ਟਰਸਟ, ਜੋ ਕਿ ਇੰਟਰਨੈਸ਼ਨਲ ਗਿਲਕੋ ਦੇ ਨਾਂ ਤੇ ਖਰੜ ਦੇ ਵਿੱਚ ਸਥਿਤ ਹੈ। ਉੱਥੇ ਕਹਿੰਦੇ ਨੇ ਨਰਸਰੀ ਕਲਾਸ ਦੀ ਐਡਮਿਸ਼ਨ ਦੇ ਲਈ ਤਕਰੀਬਨ ਦੋ ਸੌ ਦੇ ਕਰੀਬ ਜਿਹੜੀਆਂ ਨੇ ਐਪਲੀਕੇਸ਼ਨਾਂ ਆ ਚੁੱਕੀਆਂ ਸੀ, ਪਰ ਜੇ ਗੱਲ ਕਰੀਏ ਸੀਟਾਂ ਸਿਰਫ ਛਪੰਜਾ ਸੀ। ਇਸ ਲਈ ਇਹਨਾਂ ਨੂੰ ਜਿਹੜਾ ਹੈ ਡਰਾ ਸਿਸਟਮ ਦੇ ਰਾਹੀਂ ਜਿਹੜਾ ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਏਗੀ, ਉਹਨਾਂ ਨੂੰ ਸੀਟਾਂ ਜਿਹੜੀਆਂ ਨੇ ਦਿੱਤੀਆਂ ਜਾਣਗੀਆਂ। ਤੇ ਐਮਡੀ ਨੇ ਜੋ ਰਾਣਾ ਰਣਜੀਤ ਸਿੰਘ ਗਿੱਲ, ਉਹਨਾਂ ਦੇ ਵੱਲੋਂ ਡਰਾ ਕੱਢੇ ਗਏ, ਕੁਝ ਪੇਰੈਂਟਸ ਦੇ ਵੱਲੋਂ ਡਰਾ ਕੱਢੇ ਗਏ ਨੇ ਤੇ ਪ੍ਰਿੰਸੀਪਲ ਸਾਹਿਬਾ ਦੇ ਵੱਲੋਂ ਵੀ ਡਰਾ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਸਕੂਲ ਹੈ, ਵਧੀਆ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਬਾਹਰ ਕੰਟਰੀਆਂ ਦੇ ਨਾਲ ਵੀ ਇਸ ਦਾ ਜਿਹੜਾ ਟਾਈ ਅਪ ਹੈ। ਹੋਰ ਜਿਹੜੀ ਇਹਨਾਂ ਦੀ ਵਧੀਆ ਸੋਚ ਹੈ, ਉਹ ਕਹਿ ਰਹੇ ਨੇ ਕਿ ਇੱਕ ਸਿਸਟਮ ਜਿਹੜਾ ਹੈ ਉਰੇ ਚਲਾਇਆ ਜਾਵੇਗਾ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਬਾਹਰ ਇੰਟਰਨੈਸ਼ਨਲ ਜਿਹੜੇ ਨੇ ਉਰੇ ਐਜੂਕੇਸ਼ਨ ਕਰਕੇ ਬਾਹਰ ਵੀ ਜਿਹੜੇ ਨੇ ਐਜੂਕੇਸ਼ਨ ਪ੍ਰਾਪਤ ਕਰ ਸਕਣ। ਤੋਂ ਸਭ ਤੋਂ ਵਧੀਆ ਜਿਹੜਾ ਸਕੂਲ ਇਸ ਟਾਈਮ ਇੰਟਰਨੈਸ਼ਨਲ ਗਿਲਕੋ ਮਾਤਾ ਹਰਚਰਨ ਕੌਰ ਐਜੂਕੇਸ਼ਨ ਟਰਸਟ ਦੇ ਨਾਮ ਤੇ ਹੈ, ਤੇ ਸਾਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਜਿਹੜਾ ਇਸ ਦੇ ਵਿੱਚ ਐਜੂਕੇਸ਼ਨ ਦਵਾ ਕੇ ਆਪਣੇ ਬੱਚਿਆਂ ਨੂੰ ਕਾਬਿਲ ਬਣਾਈਏ, ਤਾਂ ਜੋ ਉਹ ਸਾਡੇ ਪੰਜਾਬ ਦਾ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਣ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।